ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਕੀ ਰੁੱਖ ਆਪਸ ਵਿੱਚ ਸਾਂਝ ਰੱਖਦੇ ਆ, ਕੀ ਉਹ ਆਪਣੇ ਪਰਿਵਾਰਕ ਸਾਂਝ ਰੱਖਦੇ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹਦੀ ਐਗਜ਼ਾਮਪਲ ਲੈ ਕੇ ਚੱਲਾਂਗੇ ਸਾਲ ਦੇ ਰੁੱਖਾਂ ਦੀ। ਇਹ ਸਾਲ ਦੇ ਜਿਹੜੇ ਜੰਗਲ ਹੈਗੇ ਆ ਝਾਰਖੰਡ ਛੱਤੀਸਗੜ੍ਹ ਵਿੱਚ ਬਹੁਤ ਜ਼ਿਆਦਾ ਹੈਗਾ ਤੇ ਝਾਰਖੰਡ ਤੇ ਛੱਤੀਸਗੜ੍ਹ ਦਾ ਜਿਹੜਾ ਸਟੇਟ ਰੁੱਖ, ਜਿਵੇਂ ਪੰਜਾਬ ਦਾ ਟਾਹਲੀ ਹੈ, ਇਹਨਾਂ ਦੇ ਸਟੇਟ ਰੁੱਖ ਆ ਦੋਨੇ ਸਟੇਟਾਂ ਦੇ। ਉਸ ਤੋਂ ਬਾਅਦ ਇਸ ਰੁੱਖ ਦੇ ਪਿੱਛੇ ਕਿਉਂਕਿ ਟਿੰਬਰ ਇਹਦਾ ਜਿਹੜਾ ਰੇਲਵੇ ਸਲੀਪਰ ਕਿਸੇ ਟਾਈਮ ਸਾਰੇ ਇਹਦੇ ਬਣੇ ਹੈਗੇ ਆ, ਤਾਂ ਇਸ ਦੇ ਸਨਮਾਨ ਵਿੱਚ ਕਿਉਂਕਿ ਟਿੰਬਰ ਸਭ ਤੋਂ ਵਧੀਆ ਕੁਆਲਿਟੀ ਦਾ ਮਿਲਦਾ, ਤਾਂ ਇਸ ਲਈ ਇਹਨੂੰ ਡਾਕ ਟਿਕਟ ਵੀ ਦੇ ਨਾਂ ਤੇ ਰਿਲੀਜ਼ ਕੀਤੀ ਗਈ ਆ। ਹੁਣ ਗੱਲ ਕਰਾਂਗੇ ਜਦੋਂ Wild Life Institute of India ਬਣਿਆ ਅਠਾਰਾਂ ਸੌ ਅੱਸੀ ਦੇ ਵਿੱਚ, ਇੱਕ ਚੰਦਰਬਾਣੀ ਜਗ੍ਹਾ ਨੂੰ ਕਲੀਅਰ ਕਰਕੇ ਉਹ ਬਣਿਆ ਹੈਗਾ, ਤਾਂ ਸਾਲ ਦੇ ਰੁੱਖ ਕੱਟੇ ਗਏ। ਜਿਹੜੇ ਸਾਲ ਦੇ ਰੁੱਖ ਇਕੱਲੇ ਰਹਿ ਗਏ ਉਹ ਨਾਲ ਦੀ ਨਾਲ ਮਰ ਗਏ। ਇਸ ਤੇ ਮੰਥਨ ਬਹੁਤ ਜ਼ਿਆਦਾ ਫੋਰੈਸਟ ਡਿਪਾਰਟਮੈਂਟ ਵੀ ਕੀਤਾ, ਸਾਇੰਟਿਸਟਾਂ ਨੇ ਵੀ ਕਿਉਂ ਸਾਲ ਦੇ ਰੁੱਖ ਜਦੋਂ ਇਕੱਲੇ ਰਹਿ ਜਾਂਦੇ ਮਰ ਜਾਂਦੇ। ਫਿਰ ਬਾਅਦ ਚ ਪਤਾ ਲੱਗਿਆ ਜਿਹੜੇ ਸਾਲ ਦੇ ਰੁੱਖ ਹੈਗੇ ਆ, ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਆ, ਉਹ ਆਪਸ ਦੀ ਜੜ੍ਹਾਂ ਰਾਹੀਂ, ਫੰਗਲ ਨੈਟਵਰਕ ਰਾਹੀਂ ਉਹ ਕਮਿਊਨੀਕੇਸ਼ਨ ਕਰਦੇ ਆ। ਫਿਰ ਜਦੋਂ ਜੰਗਲ 'ਚ ਹੋਰ ਸਰਚ ਹੋਈ, ਇਹ ਦੇਖਿਆ ਗਿਆ ਵੀ ਜਿਹੜੀ ਫੰਗਲ ਹੈਗੀ ਉਹਨੂੰ ਸ- ਆਪਸ ਵਿੱਚ ਤਾਲਮੇਲ ਕਰਾਉਣ 'ਚ ਮਦਦ ਕਰਦੀ ਆ ਤੇ ਉਹ ਆਪਣੇ ਗਰੁੱਪ 'ਚ ਹੀ ਰਹਿ ਸਕਦੇ ਆ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਰੁੱਖ ਹੈਗੇ ਆ, ਜਿਹੜੇ ਸਾਲ ਦੇ ਰੁੱਖਾਂ ਤੋਂ ਇਹ ਪਤਾ ਚੱਲਦਾ ਵੀ ਉਹਦੇ ਪਰਿਵਾਰਕ ਸਾਂਝ ਰੱਖਦੇ ਆ। ਜੇ ਫੰਗਸ ਨੂੰ ਕੀ ਫਾਇਦਾ ਇੱਥੇ ਹੁੰਦਾ, ਫੰਗਸ ਨੂੰ ਸ਼ੂਗਰ ਮਿਲਦਾ ਹੈਗਾ, ਉਹ ਨਿਊਟ੍ਰੀਸ਼ਨ ਪਾਸ ਕਰਦੀ ਆ, ਫੰਗਲ ਹੈਲਪ ਕਰਦੇ ਨੈਟਵਰਕ ਰਾਹੀਂ, ਪਾਣੀ ਸਪਲਾਈ ਕਰਦੇ ਆ। ਉਸ ਵਿੱਚ ਇਹ ਸਾਰਾ ਜਿਹੜਾ ਹੈਗਾ ਇਹ ਇੱਕ ਨੈਟਵਰਕ, ਜਿਸ ਤਰ੍ਹਾਂ ਆਪਾਂ ਇੰਟਰਨੈਟ ਰਾਹੀਂ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਆ, ਉਸ ਤਰ੍ਹਾਂ ਹੀ ਵੁੱਡ ਵਾਈਡ ਵੈਬ ਹੈਗਾ, ਜਿਸ ਤਰ੍ਹਾਂ ਹੀ ਰੁੱਖ ਜਿਹੜੇ ਆਪਸ ਵਿੱਚ ਕਮਿਊਨੀਕੇਟ ਕਰਦੇ ਆ, ਜੜ੍ਹਾਂ ਰਾਹੀਂ ਆਪਸ ਵਿੱਚ ਤਾਲਮੇਲ ਕਰਦੇ ਆ।